ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਭ ਠੀਕ ਠਾਕ? ਅਸੀਂ ਤੇ ਇੱਕ ਇੱਧਰ ਪਵਾਇਆ ਲੈਂਟਰ ਪਵਾਇਆ, ਪਰ ਮਿਸਤਰੀ ਵੀ ਕੋਈ ਕੰਮ ਨਹੀਂ ਕਰਦੇ ਆ। ਸਾਰਾ ਪਾਣੀ ਸਲਾਬ ਨਾਲ ਥੱਲੇ ਸਿੰਮਣ ਡਿਆ। ਧੁੱਪ ਲੱਗੀ ਆ ਤੇ ਹੁਣ ਮੇਰਾ ਇਰਾਦਾ ਮਾਂਜਾ ਫੇਰ ਦਈਏ ਤੇ ਫਿਰ ਵੇਖਦੇ ਹਾਂ। ਹੁਣ ਇਹਦੇ ਉੱਤੇ ਕੋਈ ਕਰਾਵਾਂਗੇ, ਟਾਈਲਾਂ ਚਾਹੇ ਕੁਛ ਕਰਾਵਾਂਗੇ। ਬਾਕੀ ਰਿਪਨ ਤੇ ਤ੍ਰਿਪਤਾ ਉਹ ਧੁੱਪ ਸੇਕਣ ਡੇ। ਉਹ ਚਿੱਟਾ ਜਿਹਾ ਮਿਸਤਰੀ ਆ ਥੱਲੇ, ਮੈਂ ਬਾਅਦ ਚ ਸੁੱਟਦਾ ਰੋੜੇ। ਤੇ ਉਹ ਡੇ ਉਹ ਥੱਲੇ ਤੁਰੇ ਫਿਰਨ ਡੇ, ਫਿਰ ਸੁੱਟਦੇ ਆ ਇਹਨੂੰ ਸੁੱਕਣੇ ਪਾ ਕੇ।
ਲਓ ਜੀ ਮਿੱਤਰੋ, ਅੱਜ ਪੂਰੀ ਧੁੱਪ ਲੱਗੀ, ਆਵਾਜ਼ ਕਿੱਥੋਂ ਆਉਣੀ ਆ? ਆਵਾਜ਼ ਤੇ ਆਉਣ ਨਹੀਂ ਡਈ। ਤੇ ਅੱਜ ਪੂਰੀ ਧੁੱਪ ਲੱਗੀ ਆ ਤੇ ਬਾਕੀ ਤੁਸੀਂ ਇਹ ਇੱਥੇ ਬਲੌਗ ਕੋਠੇ ਤੋਂ ਸ਼ੂਟ ਹੋਣ ਡਿਆ ਵਾ ਤੇ ਇੱਧਰ ਟ੍ਰੇਲ ਚੱਲਣ ਦੀ ਆਵਾਜ਼ ਤੇ ਤੁਹਾਨੂੰ ਮੇਰੇ ਹਿਸਾਬ ਨਾਲ ਸਾਡੀ ਪਹੁੰਚਦੀ ਨਹੀਂ ਹੋਣੀ। ਤੇ ਬਾਕੀ ਆਪਾਂ ਵੀ ਫੋਨ ਫਾਨ ਵੇਖਣ ਡੇ ਆ ਤੇ ਧੁੱਪ ਦੇ ਆ, ਧੁੱਪ ਦਾ ਕਹਿ ਲਓ ਲਾਹਾ ਲਿਆ ਜਾਣ ਡਿਆ ਵਾ।
ਹੁਣ ਧੁੱਪ ਵੀ ਡੈਬੀ ਬਸ ਬਸ ਕਰਾਉਣ।
ਤੇ ਇੱਧਰ ਮਿਸਤਰੀ ਸਾਹਿਬ ਵੀ ਡਏ ਆ ਬੀਮ ਭਰਨ, ਬੀਮ ਭਰਨ ਡੇ।
ਹਾਂਜੀ ਹਾਂਜੀ।
ਤੇ ਬਾਕੀ ਪੂਰੇ ਜੋਰਾਂ ਸ਼ੋਰਾਂ ਤੇ ਕੰਮ, ਪੂਰੇ ਜੋਰਾਂ ਸ਼ੋਰਾਂ ਤੇ ਕੰਮ ਚੱਲਣ ਡਿਆ ਵਾ। ਤੇ ਇੱਧਰ ਬਰਾਡਾ ਵੀ ਕਹਿਣ, ਬਰਾਡਾ ਕਹਿੰਦਾ ਬਾਥਰੂਮ ਬਣ ਡਿਆ, ਬਾਥਰੂਮ ਬਣ ਡਿਆ ਵਾ। ਓਏ ਮਾਮਾ ਸਵੇਰ ਦਾ ਖਾਦਾ ਗਾ, ਕੁੜੀ ਦਾ ਇੱਧਰ ਜ਼ਿਆਦਾ।
ਹਾਂਜੀ, ਇੱਧਰ ਸਾਡੇ ਮਿਸਤਰੀ ਬਾਥਰੂਮ ਡੇ ਲੈਂਟਰ ਪਾਉਣ ਲੱਗੇ। ਥੋੜਾ ਬਾਹਰ ਬਾਥਰੂਮ ਵੀ ਬੜੀ ਅੱਗੇ ਆਈ ਸੀ, ਅੰਦਰ ਬਾਥਰੂਮ ਹੀ ਰਿਪਨ ਤ੍ਰਿਪਤ ਕਰਕੇ ਬਣਾਇਆ, ਹੁਣ ਇੱਕ ਬਾਹਰ ਬਣਾਇਆ। ਤੇ ਚਾਰ ਦੀਵਾਰੀ ਦਾ ਵੀ ਬੜਾ ਔਖਾ ਸੀ, ਬਾਹਰੋਂ ਇਦਾਂ ਹੀ ਅਵਾਰਾ ਕੁੱਤੇ ਕੱਤੇ ਆਣ ਕੇ ਵੜੇ ਰਹਿੰਦੇ ਸੀ, ਇਸ ਕਰਕੇ ਔਖਾ ਕੌੜਾ ਘੁੱਟ ਕਰਨਾ ਪਿਆ। ਤੇ ਬਾਕੀ ਚਲੋ ਕਣਕ ਤੇ ਗਈ ਆ ਲੱਗ, ਹੁਣ ਵੇਖਾਂਗੇ ਗਾੜੀ ਜੋ ਫਿਰ ਹੋਊਗਾ।
ਹਾਂਜੀ ਵੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੋਰ ਸੁਣਾਓ ਕੀ ਹਾਲ ਚਾਲ ਆ? ਆਪਾਂ ਵੀ ਠੀਕ ਠਾਕ ਆ। ਤੇ ਪਹਿਲਾਂ ਪੀ ਲਈਏ ਪਾਣੀ, ਫਿਰ ਤੁਹਾਨੂੰ ਸੁਣਾਉਂਦੇ ਕੋਈ ਗੱਲਬਾਤ। ਅਮਰੂਦ ਵੀ ਆ ਗਏ ਇੱਧਰ, ਸਾਰਾ ਫੜ ਲਿਆ ਈ, ਮੇਰਾ ਵੀ ਹਿੱਸਾ ਹੈਗਾ ਵਾ। ਹੋਰ ਵੀਰ ਜੀ ਜ਼ਿਆਦਾ ਦੋ, ਤੁਸੀਂ ਆਪ ਜ਼ਿਆਦਾ ਰੱਖਿਆ ਵਾ।
ਹਾਂ।
ਵੇਖ ਲੈ ਭੁੱਖੜ ਦਾ।
ਆ ਬੂਹਾ ਕਰਨ ਮਾਰ
ਉਧਰ ਉੱਤੇ ਉੱਤੇ ਪਾਪਾ ਤਾੜ ਆਏ ਆ, ਪਾਪਾ ਤੜ ਚੁੱਕੇ ਆ, ਮੰਮਾ ਤਾੜ ਆਈ ਉੱਤੇ ਉਹ, ਤੇ ਮੰਮਾ ਬੁੱਗਾ ਮਾਰ ਆਏ ਤੇ ਪਾਪਾ ਉੱਤੇ ਰਹਿ ਗਏ ਆ। ਤੇ ਪੂਰਾ ਅੱਜ ਤੇ ਜਾਣੀ ਕਿ ਜੋਰਾਂ ਸ਼ੋਰਾਂ ਤੇ ਕੰਮ ਚੱਲਣ ਡਿਆ ਵਾ ਮਿਸਤਰੀਆਂ ਦਾ ਵੀ, ਤੇ ਪੂਰਾ ਡਏ ਆ ਕੰਮ ਕਰਨ, ਤੇ ਵਧੀਆ ਡਏ ਕੰਮ ਕਰਨ। ਬਾਕੀ ਮਿੱਤਰੋ, ਉਧਰ ਬਾਥਰੂਮ ਦਾ ਵੀ ਲੈਂਟਰ ਪੈਣ ਡਿਆ ਵਾ ਤੇ ਥੋੜੀ ਜਿਹੀ ਨੋਇਸ ਆਉਂਦੀ ਆ। ਉਧਰ ਬਾਥਰੂਮ ਦਾ ਵੀ ਲੈਂਟਰ ਪੈਣ ਡਿਆ, ਥੋੜੀ ਜਿਹੀ ਨੋਇਸ ਆਉਂਦੀ ਤੇ ਇਸ ਕਰਕੇ ਵਲੌਗ ਥੋੜਾ ਇਦਾਂ ਦਾ ਹੀ ਬਣੂਗਾ। ਤੇ ਬਸ ਹੁਣ ਤੇ ਕੀ ਕਹਿਣਾ, ਵੇਖ ਲਓ ਤੁਹਾਡੇ ਸਾਹਮਣੇ ਹੀ ਆ ਕੰਮ ਜਿਹੜਾ ਚੱਲਣ ਡਿਆ ਵਾ। ਤੇ ਧੁੱਪ ਵੀ ਪੂਰੀ ਵਧੀਆ ਲੱਗੀ ਆ, ਇਦਾਂ ਦੀ ਜਦੋਂ ਧੁੱਪ ਲੱਗੇ ਫਿਰ ਨਜ਼ਾਰਾ ਵਾ। ਦਿਨ ਅੱਜ ਕੱਲ੍ਹ ਦੇ ਝੱਟ ਹੀ ਡੁੱਬ ਜਾਂਦੇ ਆ। ਤੇ ਤਰਿਪਤ ਨੂੰ ਤਰਿਪਤ ਕੋ ਚੀਕੂ ਦਇਆ ਮੰਗਣ ਅਮਰੂਦ ਵੀ ਮੈਨੂੰ ਵੀ ਦੇ,
ਮੰਗਣ ਨਹੀਂ ਡਿਆ, ਖੋਣ ਲਿਆ।
ਖੋਹਣ ਡਿਆ ਵਾ ਉਹ ਵੀ ਮੈਨੂੰ ਵੀ ਦੇ, ਮੇਰਾ ਵੀ ਹਿੱਸਾ ਵਾ ਅਮਰੂਦ ਚ। ਚੱਲ ਚੀਕੂ ਇਹਦੇ ਕੋ ਮੰਗ, ਦੇਣ ਨਹੀਂ ਨਾ ਡਿਆ, ਚੱਲ। ਤੇ ਬਾਕੀ ਮਿੱਤਰੋ, ਤੁਸੀਂ ਵੇਖ ਸਕਦੇ ਜੇ ਕਿ ਕੀ ਕੰਮ ਕਾਰ ਚੱਲਣ ਡੇ ਆ। ਕੰਮ ਕਾਰ ਤੇ ਚੱਲਣ ਹੀ ਡਏ ਆ ਤੇ ਹੌਲੀ ਹੌਲੀ ਸਾਰੀਆਂ ਕੰਧਾਂ ਕੁੰਧਾਂ ਵੀ ਹੋ ਗਈਆਂ ਵਾ। ਹੁਣ ਕੱਲ ਕੱਲ ਲੈਂਟਰ ਪਾਉਣਗੇ ਬਾਥਰੂਮ ਦਾ। ਛੋਟਾ ਜਿਹਾ ਇੱਕ ਬਾਹਰ ਬਾਥਰੂਮ ਬਣਾਉਣਾ ਵੀ ਜ਼ਰੂਰੀ ਸੀ, ਕਿਉਂਕਿ ਅੰਦਰ ਜਿਹੜੇ ਸੀ ਉਹ ਅਟੈਚ ਬਾਥਰੂਮ ਸੀ, ਤੇ ਫਿਰ ਜਦੋਂ ਕੋਈ ਆਉਣਾ ਆ ਜਾਂਦਾ ਪ੍ਰਾਹੁਣਾ ਫਿਰ ਔਖਾ ਹੋ ਜਾਂਦਾ ਵਾ। ਤੇ ਜਿੱਦਾਂ ਫਿਰ ਤੁਹਾਨੂੰ ਪਤਾ ਘਰ 'ਚ ਇੱਕ ਬਾਹਰ ਵੀ ਬਾਥਰੂਮ ਹੋਣਾ ਜ਼ਰੂਰੀ ਹੈ, ਤੇ ਇਸ ਕਰਕੇ ਬਾਹਰ ਆਪਾਂ ਬਾਥਰੂਮ ਬਣਾਇਆ ਇੱਕ, ਤੇ ਨਾਲ ਕੰਧਾਂ ਖਿੜਕੀਆਂ। ਤੇ ਇੱਧਰ ਚੀਕੂ ਹੋਣੀ ਵੀ ਮੰਗਣ ਡੇ ਤੇਰੇ ਕੋਲ ਅਮਰੂਦ। ਮੈਂ ਤੁਹਾਨੂੰ ਖਾ ਨਹੀਂ ਸਕਦਾ ਕਿਉਂਕਿ ਜਿਹੜਾ ਉਹ ਕੈਮਰਾ ਵਾ ਉਹ ਕੁਰਸੀ ਤੇ ਰੱਖਿਆ ਹੋਇਆ ਮੇਰੇ ਤੋਂ ਪਰਾਂ। ਤੇ ਬਾਕੀ ਅੱਜ ਤੁਹਾਨੂੰ ਮੇਰੀ ਆਵਾਜ਼ ਘੱਟ ਹੈ ਤੇ ਆਹ ਖੜਖੜ ਦੀ ਆਵਾਜ਼ ਜ਼ਿਆਦਾ ਆਉਂਦੀ ਹੋਣੀ ਆ, ਕਿਉਂਕਿ ਤੁਹਾਨੂੰ ਪਤਾ ਜਿੱਥੇ ਮਿਸਤਰੀ ਡਏ ਹੋਣ ਉੱਥੇ ਫਿਰ ਏਦਾਂ ਹੀ ਹੁੰਦਾ। ਪਾਪਾ ਉਰੇ ਬੋਲ ਕੇ ਸਾਰਿਆਂ ਨੂੰ ਵਿਖਾ ਦਿਓ ਕੀ ਕੰਮ ਚੱਲਣ ਡਿਆ, ਕੀ ਲੱਗੇ ਕਰਨ।
ਇੱਥੇ ਨਾ ਜੰਗੀਰ ਦਸ ਕੁ ਪਾਵੇ ਲੱਗਣੇ ਨਾਲ ਤੇ ਇੱਧਰ ਪਾਵੇ ਲਾ ਦੇ ਇੱਧਰ। ਜਾਲੀ ਉਹ ਵਾਕਿਆ ਵਧੀਆ। ਉਹ ਡਏ ਮਿਸਤਰੀ।
ਉਹ ਡਿਆ ਜੇ ਅੰਗਰੇਜ਼ ਸਿੰਘ ਉੱਤੇ ਲੈਂਟਰ ਪਾਉਣ ਲੱਗਾ ਬਾਥਰੂਮ ਦੇ, ਠੇਕੇਦਾਰ ਜਗਜੀਤ। ਬਾਹਰ ਬਾਥਰੂਮ ਤੇ ਬੜੀ ਖਿਆਈ ਸੀ ਮਿੰਟੂ ਵੀਰਾ। ਤੇ ਆ ਚਾਰ ਦੀਵਾਰੀ ਸਾਰੀ ਵਲੀ ਜੇ। ਹੁਣ ਗੇਟ ਗੂਟ ਵੇਖਾਂਗੇ, ਜੇ ਵਾਹ ਗਈ ਪਲਸਤਰ ਕਰਾ ਦਾਂਗੇ, ਨਹੀਂ ਤੇ ਇਦਾਂ ਹੀ ਗੇਟ ਲਾ ਦਾਂਗੇ। ਆਹ ਸਾਡਾ ਬਾਬਾ ਦਾਲਮ ਤੋਂ, ਇਹ ਮਿਸਤਰੀ ਦੀ ਪਛਾਣ ਰੱਖੋ, ਗਾਂਹ ਕਿਸੇ ਨੇ ਵੀ ਕੰਮ ਦੇਣਾ ਹੋਏ ਤੇ ਇਸ ਵੀਰ ਨੂੰ ਦਿਓ। ਤੇ ਉਹ ਬੈਠੇ ਆ ਜੀ ਦੋ ਮਜ਼ਦੂਰ, ਇਹ ਫ੍ਰੀ ਦੀ ਬਸ ਖਾਂਦੇ ਜੇ, ਕੋਈ ਕੰਮ ਨਹੀਂ ਕਰਦੇ। ਆਹ ਵੇਖੋ ਵਿਹਲੇ ਬੈਠੇ ਰਹਿੰਦੇ ਆ ਦੋਵੇਂ ਮਜ਼ਦੂਰ। ਸਹੀ ਗੱਲ ਆ ਨਾ ਮਿੰਟੂ ਵੀਰ? ਹਾਂ,
ਨਹੀਂ, ਉਹ ਬੰਦਾ ਸਾਡੀ ਸਾਈਡ ਦਾ ਵਾ।
ਆਹ ਤੁਹਾਡੀ ਸਾਈਡ ਦਾ। ਕਿਉਂ ਮਿੰਟੂ ਵੀਰ ਦੱਸ? ਹਾਂ, ਹੈਂ, ਸਾਰੀ ਦਿਹਾੜੀ ਵਿਹਲੇ।
ਕੋਈ ਨਹੀਂ, ਵੇਲੇ ਆ ਤੇ ਤੁਸੀਂ ਤਾਂ ਸਾਈਡ ਹੀ ਬਦਲ ਕੇ ਝਾਟੀ ਤੇ।
ਆਹੋ ਹੂੰ, ਹੋਰ।
ਹੋਰ ਬਾਕੀ ਮਿੱਤਰੋ, ਤੁਸੀਂ ਵੇਖ ਸਕਦੇ ਜੀ ਵੀ ਆਹ ਕੰਮ ਕਾਰ ਚੱਲਣ ਡਿਆ ਵਾ। ਤੇ ਇੱਧਰ ਮਸਾਲਾ ਕਿਹੜਾ ਬਣਾਉਂਦੇ? ਬਜਰੀ।
ਇੱਕ ਰਿਪਨ ਨੇ ਪਿੱਛੇ ਬੰਨਤੀ ਆ ਕਿਸ਼ਤਾਂ, ਉਹ ਵੇਖੋ ਜੀ ਤੁਹਾਡੇ ਸਾਹਮਣੇ ਕਿਸ ਕਿਸ਼ਤਾਂ ਲਿਆ ਕੇ ਬੰਨਤੀਆਂ ਜੀ।
ਮੈਂ ਨਹੀਂ ਮੰਨਿਆ, ਉਹਦੀ ਲੋੜ ਹੀ ਅਸਲ 'ਚ।
ਲੋੜ ਹੀ ਵਾਕਿਆ ਇਹਨਾਂ ਨੂੰ ਜਦੋਂ ਖੜੀਦਾ ਨਾ ਬੜਖਿਆਈ ਹੁੰਦੀ ਸੀ। ਤੇ ਪਰ ਇਹ ਆ ਵੀ ਉਹ ਵੀਰ ਨੇ ਵੀ ਬੜਾ ਵਧੀਆ ਬੜੀ ਭਾਅ ਸਿਰ ਤੇ ਚਲੋ ਉਹ ਆਪੇ ਹੌਲੀ ਹੌਲੀ ਪੈਸੇ ਲੱਥ ਜਾਣੇ ਆ, ਪਰ ਟੈਨਸ਼ਨ ਵੀ ਬੜੀ ਆ।
ਪੰਗਾ ਜ਼ਿਆਦਾ ਲੈ ਲਿਆ ਆਪਾਂ।
ਹਾਂ।
ਤੇ ਬਾਕੀ ਆ ਚਾਰ ਦੀਵਾਰੀ ਦਾ ਤੇ ਸਾਡਾ ਮਤਲਬ ਬਾਹਰ ਉਹ ਇੱਕ ਵੀਰ ਆ, ਉਹ ਹੈਲਪ ਵੀ ਦਿਆ ਕਰਨ ਵਿੱਚੋਂ।
ਹਾਂਜੀ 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 ਬਾਹਰੋਂ ਮਿੰਟ ਅਹ ਵੀਰ ਦਾ ਨਾਂ ਆ ਮ-
ਨਾ ਚਲੋ ਕੀ ਦੱਸਣਾ ਆਪਾਂ।
ਹਾਂ
ਤੇ ਉਹ ਹੈਲਪ ਦੇ ਆ ਕਰਨ, ਉਹਨਾਂ ਮਨਾ ਕੀਤਾ ਵੀ ਮੇਰਾ ਨਾਂ ਨੂੰ ਨਾ ਦੱਸਿਓ।
ਹਾਂਜੀ, ਨਾਲੇ ਬਾਰ-ਬਾਰ ਸਾਡਾ ਘਰ ਹੀ ਤੇ ਇਹ ਥੋੜਾ ਜਿਹਾ ਉਹਨੂੰ ਕਰਾਉਣਾ ਜ਼ਰੂਰੀ ਹੋ ਗਿਆ ਸੀ।
ਤੇ
ਕੋਈ ਵੀ ਤੁਹਾਨੂੰ ਪਤਾ ਹੀ ਆ ਫਿਰ ਬਾਰ-ਬਾਰ ਦੇਣਾ ਥੋੜਾ ਜਿਹਾ ਔਖਾ ਹੋ ਜਾਂਦਾ। ਤੇ ਇਹ ਵੀ ਸਾਨੂੰ ਉੱਦਾਂ ਗੱਡੀ ਦੀ ਵੀ ਬੜੀ ਮਜਬੂਰੀ ਸੀ ਤੇ ਇਸ ਕਰਕੇ ਸਾਨੂੰ ਗੱਡੀ ਵੀ ਲੈਣੀ ਪਈ। ਚਲੋ ਕੋਈ ਨਹੀਂ, ਹੌਲੀ ਹੌਲੀ ਹੁਣ ਮਹਾਰਾਜ ਬਾਬਾ ਦੀਪ ਸਿੰਘ ਕਰੂ ਕਿਰਪਾ, ਕੋਈ ਤੁਹਾਡੀਆਂ ਦੁਆਵਾਂ ਵੀਰਾਂ ਭਰਾਵਾਂ ਦੀਆਂ, ਤੁਹਾਡੇ ਸਾਥ ਨਾਲ ਆਪੇ ਕੰਮ ਹੋਈ ਜਾਣਾ। ਹਾਂਜੀ,
ਤੇ ਹੁਣ ਬਣਾਵਾਂਗੇ ਆਪਾਂ ਸ਼ਾਮਾਂ ਨੂੰ ਬਣਾ ਲਈਏ। ਬਾਕੀ ਦਾ ਕਿੰਨੇ ਮਿੰਟ ਦਾ ਬਣ ਗਿਆ
ਛੇ ਮਿੰਟ ਦਾ ਬਣਿਆ।
ਅੱਜ? ਬਾਕੀ ਸ਼ਾਮਾਂ ਨੂੰ।
ਬਾਕੀ ਸ਼ਾਮਾਂ ਨੂੰ ਬਣਾ ਲਾਂਗੇ, ਤੁਹਾਨੂੰ ਦਾਈ ਦਾ ਵਿਖਾਵਾਂਗੇ। ਹੁਣ ਖੜਖੜ ਜ਼ਿਆਦਾ ਹੁੰਦੀ ਆ ਤੇ ਤੁਹਾਨੂੰ ਸਾਰਾ ਵਿਖਾਵਾਂਗੇ ਵੀ ਇਹ ਤਿੰਨਾਂ ਚਾਰਾਂ ਘੰਟਿਆਂ 'ਚ ਕੀ ਕੰਮ ਕਰਦੇ ਹੋਰ ਐਕਸਟਰਾ।
ਨਾਲੇ ਮਿੰਟੂ ਵੀਰ ਨਾ ਅੱਜ ਪਾਰਟੀ ਬਦਲ ਗਿਆ, ਪਹਿਲੋਂ ਇਹਨਾਂ ਨਾਲ ਹੀ, ਅੱਜ ਮੇਰੇ ਨਾਲ ਹੋ ਗਿਆ, ਪਾਰਟੀ ਬਦਲ ਗਿਆ।
ਉਹ ਜਿੱਥੋਂ ਪੈਸੇ ਮਿਲਣੇ ਫਿਰ ਉੱਥੋਂ ਹੀ ਆ, ਜਿੱਥੋਂ ਦਿਹਾੜੀ ਮਿਲਦੀ ਉੱਧਰ ਹੀ ਆ ਆਪਣੀ ਪਾਰਟੀ।
ਹਾਂ, ਤੇ ਇੱਕ ਬੰਦਾ ਇੱਕ ਠੇਕ ਇੱਕ ਠੇਕੇਦਾਰ ਤੁਹਾਨੂੰ ਹੋਰ ਵਿਖਾ ਦਿੰਦੇ ਜਿਹੜੇ ਆਪਣੇ ਲਾਗੇ ਲਾਗੇ ਦੇ ਆ, ਬਹੁਤ ਵਧੀਆ ਠੇਕੇਦਾਰ ਜੇ, ਤੇ ਗਾਂਹ ਇਹਨੂੰ ਕੰਮ ਦਿਆ ਕਰੋ। ਜਗਜੀਤ, ਗਾਂਹ ਮੈਂ ਕਿਹਾ ਵੀਰ ਨੂੰ ਕੰਮ ਦਿਆ ਕਰੋ ਲਾਗੇ ਲਾਗੇ, ਬਹੁਤ ਵਧੀਆ ਸਫਾਈ ਨਾਲ ਕੰਮ ਕਰਦਾ ਤੇ ਬਹੁਤ ਭਾਅ ਰੇਟ ਵੀ ਬੜਾ ਵਧੀਆ। ਇਹ ਦਾਲਮ ਤੋਂ ਵੀਰ। ਤੇ ਬਾਕੀ ਤੁਸੀਂ ਨਾ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਅੱਜ ਅਸੀਂ ਮਿੰਟੂ ਵੀਰੇ ਦੀ ਦਾੜੀ ਕਲਰ ਕਰਨੀ, ਕਿਹੜੇ ਕਲਰ ਦੀ ਕਰੀਏ। ਇਹ ਅੱਗੇ ਲੀਲੇ ਰੰਗ ਦੀ ਕਰ ਲਿਆ ਆ। ਆਹੋ।
ਤੇ ਬਾਕੀ ਮਿੱਤਰੋ, ਤੁਹਾਨੂੰ ਵਿਖਾਉਂਦੇ ਆ ਸ਼ਾਮਾਂ ਨੂੰ ਬਾਕੀ ਵਲੋਗ।
ਚਲੋ ਬਾਕੀ ਇਹਨਾਂ ਨਾਲ ਹੱਸ ਖੇਡ ਕੇ ਟਾਈਮ ਪਾਸ ਹੋ ਜਾਂਦਾ ਜੀ। ਰਿਪਨ ਹੋਣਾ ਦਾ ਵੀ ਉਦੋਂ ਦਾ ਬੜਾ ਵਧੀਆ ਹੋਣ ਡਿਆ। ਹਾਂਜੀ, ਤੇ ਤ੍ਰਿਪਤ ਵੀ ਆ ਜਾਂਦਾ ਉਦੋਂ ਦਾ ਧੁੱਪੇ।
ਤੇ ਹੁਣ ਸਾਰੇ ਜਾਣੀ ਕਿ ਮੋਟੇ ਕੱਪੜੇ ਪਾਏ ਸੀ, ਉਹ ਲਾਹੁਣੇ ਪਏ, ਧੁੱਪ ਧੁੱਪ ਇੰਨਾ ਕਹਿਰ ਕਰਨ ਡਈ, ਵਿਖਾਉਣ ਡਈ ਹੁਣ।
ਚਲੋ ਬਾਕੀ
ਤੇ ਗਾਂਹ ਗਾਂਹ ਹੁਣ ਧੁੱਪ ਨੇ ਵਿਖਾਉਣਾ ਵਾ।
ਤੇ ਆ ਜਿਹੜਾ ਤ੍ਰਿਪਤ ਹੋਣਾ ਥੱਲੇ ਕਹਿਰ ਪਾਇਆ, ਮੂੰਗਫਲੀ ਖਾ ਖਾ ਕੇ ਖਲਾਰਾ ਪਾਇਆ, ਉਹ ਵੱਖਰਾ।
ਤੂੰ ਨੀ ਪਾਇਆ।
ਹੂੰ
ਤੇ ਮਿੱਤਰੋ, ਬਾਕੀ ਵਿਖਾਉਂਦੇ ਤੁਹਾਨੂੰ ਬਾਅਦ।
ਉਹ ਵੇਖੋ ਜੀ, ਤ੍ਰਿਪਤ ਨੂੰ ਅਮਰੂਦ, ਰਿਪਨ ਨੂੰ ਅਮਰੂਦ ਮਿਲਿਆ ਤੇ ਚੀਕੂ ਨੂੰ ਜ਼ਿਆਦਾ ਕਾਹਲੀ ਪੈ ਗਈ ਵੀ ਮੈਨੂੰ ਨਹੀਂ ਮਿਲਿਆ। ਉਹ ਵੇ ਉਹ।
ਇਹ ਖਾ ਕੇ ਆਇਆ ਹੁਣ ਰਸੋਈ ਚ।
ਹਾਂਜੀ,
ਇਹ ਸਾਡੇ ਨਾਲ ਪਹਿਲਾ ਪ- ਹਿੱਸੇਦਾਰ ਆ, ਸਾਡੇ ਨਾਲ ਪਹਿਲਾਂ ਖਾਂਦਾ ਏ।
ਹਾਂ, ਚਲੋ ਬਾਕੀ ਹੁਣ ਸ਼ਾਮ ਨੂੰ ਠੀਕ।
ਬਾਕੀ ਸ਼ਾਮ ਨੂੰ।